ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬੇਅਦਬੀ ਦੇ ਰੋਸ ਵਿੱਚ ਕੋਟਕਪੂਰਾ ਦੇ ਬੱਤੀਆਂ ਵਾਲੇ ਚੌਂਕ ਵਿੱਚ ਧਰਨਾ ਦੇ ਰਹੀ ਸੰਗਤ ਉੱਪਰ ਪੁਲਿਸ ਵੱਲੋਂ ਕੀਤੇ ਗਏ ਲਾਠੀਚਾਰਜ, ਪਾਣੀ ਦੀਆਂ ਬੁਛਾੜਾਂ ਤੇ ਹਵਾਈ ਫਾਇਰਿੰਗ ਦੇ ਤਿੰਨ ਸਾਲ ਪੂਰੇ ਹੋਣ ਤੇ ਵੀ ਇਨਸਾਫ ਨਾ ਮਿਲਣ ਕਾਰਨ ਸਿੱਖ ਸੰਗਤਾਂ ਅੱਜ ਦੇ ਦਿਨ ਨੂੰ ਲਾਹਨਤ ਦਿਹਾੜਾ ਵਜੋਂ ਮਨਾ ਰਹੀਆਂ ਨੇ। ਇਸ ਮੌਕੇ ਸਿੱਖ ਪ੍ਰਚਾਰਕ ਭਾਈ ਹਰਜਿੰਦਰ ਸਿੰਘ ਮਾਝੀ ਦੀ ਅਗਵਾਈ ਦੇ ਵਿੱਚ ਜਪਜੀ ਸਾਹਿਬ ਦੇ ਪਾਠ ਦੇ ਭੋਗ ਪਾਏ ਗਏ ਤੇ ਬਾਅਦ ਵਿੱਚ ਸਰਕਾਰ ਦੇ ਨਾਮ ਇੱਕ ਲਾਹਨਤ ਪੱਤਰ ਸੰਗਤਾਂ ਦੇ ਸਨਮੁਖ ਰੱਖਿਆ ਗਿਆ। ਇਸ ਲਾਹਨਤ ਦਿਹਾੜੇ ਦੇ ਵਿੱਚ ਪੰਥਕ ਸ਼ਖਸੀਅਤਾਂ ਦੇ ਵੱਲੋਂ ਸ਼ਿਰਕਤ ਕੀਤੀ ਗਈ। ਉੱਥੇ ਹੀ ਨਵੇਂ ਬਣੇ ਅਕਾਲੀ ਦਲ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਵੀ ਪਹੁੰਚੇ, ਜਿਨ੍ਹਾਂ ਨੇ ਕਿਹਾ ਕਿ ਅਸੀਂ ਇਨਸਾਫ ਚਾਹੁੰਦੇ ਹਾਂ। ਉਹਨਾਂ ਨੇ ਸਮੇਂ ਦੀਆਂ ਸਰਕਾਰਾਂ ਨੂੰ ਵੀ ਦੋਸ਼ੀ ਠਹਿਰਾਇਆ, ਨਾਲ ਇਹ ਵੀ ਇਲਜ਼ਾਮ ਲਗਾਏ ਨੇ ਕਿ ਦੋਸ਼ੀਆਂ ਦੇ ਪਤਾ ਹੋਣ ਦੇ ਬਾਵਜੂਦ ਵੀ ਉਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ। ਇਸੇ ਦੇ ਨਾਲ ਹੀ ਭਾਈ ਸੁਖਰਾਜ ਸਿੰਘ ਦੇ ਵੱਲੋਂ ਵੀ ਸਰਕਾਰ ਨੂੰ ਜ਼ਿੰਮੇਵਾਰ ਸਿੱਧੇ ਤੌਰ ਤੇ ਠਹਿਰਾਇਆ ਗਿਆ। ਕੀ ਕੁਝ ਕਹਿਣਾ ਸੀ ਉਹਨਾਂ ਦਾ, ਤੁਸੀਂ ਵੀ ਸੁਣੋ।
ਚੌਦਾਂ ਅਕਤੂਬਰ ਦੋ ਹਜ਼ਾਰ ਪੰਦਰਾਂ ਦਾ ਉਹ ਕਾਲਾ ਦੌਰ ਅੱਜ ਦਸ ਸਾਲ ਲੰਘ ਚੁੱਕੇ ਆ, ਤਾਂ ਅੱਜ ਵੀ ਸਾਡੀ ਕੌਮ ਉੱਥੇ ਖੜ੍ਹੀ ਆ। ਅੱਜ ਵੀ ਉਸੇ ਤਰ੍ਹਾਂ ਹੀ ਉਸ ਦਿਨ ਨੂੰ ਯਾਦ ਕਰਦੇ ਹੋਏ ਨਿਤਨੇਮ ਕੀਤਾ ਗਿਆ, ਸ਼ਹੀਦਾਂ ਸਿੰਘਾਂ ਨੂੰ ਯਾਦ ਕੀਤਾ ਗਿਆ ਅਤੇ ਸਰਕਾਰਾਂ ਦੇ ਬਾਰੇ ਦੱਸਿਆ ਗਿਆ ਕਿ ਉਹਨਾਂ ਨੇ ਇਸ ਇਨਸਾ ਦੁਖਾਂਤ ਦੇ ਇਨਸਾਫ ਲਈ ਕੀ ਕੀਤਾ। ਸੋ ਤਰਾਸਦੀ ਦੀ ਗੱਲ ਆ ਕਿ ਦਸ ਸਾਲ ਵਿੱਚ ਅਸੀਂ ਅੱਜ ਵੀ ਉਸੇ ਜਗ੍ਹਾ 'ਤੇ ਖੜ੍ਹੇ ਹਾਂ ਕਿ ਜਿੱਥੇ ਅੱਜ ਤੋਂ ਦਸ ਸਾਲ ਪਹਿਲਾਂ ਗੋਲੀਆਂ ਚਲਾਈਆਂ ਗਈਆਂ ਸੀ ਸਾਡੇ 'ਤੇ, ਸਾਡੇ 'ਤੇ ਨਾ ਤਸ਼ੱਦਦ ਕੀਤਾ ਗਿਆ ਸੀ ਅਤੇ ਸਰਕਾਰਾਂ ਦੀ ਭੂਮਿਕਾ ਉਦੋਂ ਵੀ ਜ਼ੀਰੋ ਸੀ ਅਤੇ ਅੱਜ ਵੀ ਜ਼ੀਰੋ ਹੀ ਆ।
ਗਿਆਨੀ ਹਰਪ੍ਰੀਤ ਸਿੰਘ ਹੋਣੀ ਲੰਬੇ ਸਮੇਂ ਬਾਅਦ ਅੱਜ ਆ ਕੇ ਤੁਹਾਡੇ ਸ਼ਾਮਲ ਹੋਏ ਆ, ਤੁਹਾਡੇ ਕਦੀ ਧਰਨੇ 'ਚ ਵੀ ਸ਼ਾਮਲ ਸਨ, ਲੱਗਦਾ ਸੀ ਕੋਲੋਂ ਲੰਘ ਜਾਂਦੇ ਸੀ, ਉਹਨਾਂ ਦੀ ਭੂਮਿਕਾ ਨੂੰ ਕਿਵੇਂ ਵੇਖਦੇ ਹੋ?
ਨਹੀਂ, ਦੇਖੋ, ਅਸੀਂ ਜਿਹੜਾ ਇਸ ਦੁਖਾਂਤ ਦੇ ਵਿੱਚ ਜਦੋਂ ਵੀ ਆ ਰਿਹਾ ਸਮੇਂ-ਸਮੇਂ 'ਤੇ, ਜੇ ਮੈਂ ਗੱਲ ਕਰਾਂ, ਅੱਜ ਕਾਂਗਰਸ ਵਾਲੇ ਸਾਡੇ 'ਚ ਹੈ ਨਹੀਂ ਗੇ, ਅੱਜ ਸਾਡੇ ਝਾੜੂ ਵਾਲੇ ਹੈ ਨਹੀਂ ਗੇ, ਤਾਂ ਇਹ ਤਾਂ ਦੁਨੀਆ ਦੇ ਰੰਗ ਆ, ਬਦਲਦੇ ਰਹਿੰਦੇ ਆ। ਪਰ ਗੱਲ ਇਹ ਕਰਦੇ ਆ ਕਿ ਸਾਡੇ ਇਨਸਾਫ ਦੇ ਮਾਇਨੇ ਨਹੀਂ ਬਦਲੇ। ਅਸੀਂ ਅੱਜ ਵੀ ਉਹੀ ਉਹਨਾਂ ਸਰਕਾਰਾਂ ਦੇ ਖਿਲਾਫ ਲੜਾਈ ਲੜ ਰਹੇ ਹਾਂ। ਜਿਹੜਾ ਸਾਡੇ 'ਚ ਆ ਕੇ ਸਹਿਯੋਗ ਕਰ ਰਿਹਾ, ਉਹਦਾ ਧੰਨਵਾਦ ਹੈ ਜੀ।
ਜਿਹੜੇ ਚੌਂਕ ਦੇ ਵਿੱਚ ਅਸੀਂ ਖੜ੍ਹੇ ਹਾਂ, ਅੱਜ ਤੋਂ ਦਸ ਸਾਲ ਪਹਿਲਾਂ ਜਿੱਥੇ ਇਸ ਅਸਥਾਨ ਦੇ ਉੱਤੇ ਬਾਣੀ ਦਾ ਜਾਪ ਕਰ ਰਹੇ ਸਿੰਘਾਂ ਦੇ ਉੱਤੇ ਲਾਠੀਆਂ, ਗੰਦੇ ਪਾਣੀ ਦੀਆਂ ਬੁਛਾੜਾਂ ਤੇ ਗੋਲੀਆਂ ਚਲਾਈਆਂ ਗਈਆਂ ਸੀ, ਉੱਥੇ ਮੈਂ ਸਮਝਦਾ ਕਿ ਦੁਨੀਆ ਦੇ ਇਤਿਹਾਸ ਦੇ ਵਿੱਚ ਪਹਿਲਾ ਇਹ ਉਹ ਸਥਾਨ ਹੈ ਜਿੱਥੇ ਪਹਿਲੀ ਵਾਰ ਪੁਲਿਸ ਜਿਹੜੀ ਹੈ ਉਹ ਅਣਪਛਾਤੀ ਹੋਈ ਸੀ। ਤੇ ਅਸੀਂ ਉਸ ਵੇਲੇ ਜੋ ਕੁਝ ਹੋਇਆ, ਕਿਉਂਕਿ ਸਾਰਾ ਕੁਝ ਜਿਹੜਾ ਪ੍ਰੋਟੈਸਟ ਸੀ ਉਹ ਬੇਅਦਬੀਆਂ ਨੂੰ ਲੈ ਕੇ ਸੀ, ਬੇਅਦਬੀਆਂ ਦੇ ਲਈ ਇਨਸਾਫ ਨੂੰ ਲੈ ਕੇ ਸੀ, ਲੇਕਿਨ ਅੱਜ ਤੱਕ ਵੀ ਉਹ ਇਨਸਾਫ ਜਿਹੜਾ ਉਹ ਨਹੀਂ ਮਿਲਿਆ। ਨਾ ਤਾਂ ਪੰਥ ਦੀਆਂ ਵੋਟਾਂ ਲੈ ਕੇ ਬਣੀ ਸਰਕਾਰ ਨੇ ਇਨਸਾਫ ਦਿੱਤਾ, ਉਹਨਾਂ ਨੇ ਇਨਸਾਫ ਕੀ ਦੇਣਾ, ਉਹਨਾਂ ਨੇ ਤਾਂ ਸਗੋਂ ਜਿਹੜਾ ਹੈ ਉਹ ਪੁਸ਼ਤ ਪਣਾਹੀ ਕੀਤੀ ਜਿਹੜੀ ਹੈ ਬੇਅਦਬੀਆਂ ਕਰਨ ਵਾਲਿਆਂ ਦੀ। ਨਾ ਕਾਂਗਰਸ ਨੇ ਤੇ ਨਾ ਹੀ ਜਿਹੜੀ ਮੌਜੂਦਾ ਜਿਹੜੀ ਹੈ ਝਾੜੂ ਦੀ ਸਰਕਾਰ ਹੈ, ਝਾੜੂ ਦਲ ਦੀ ਸਰਕਾਰ ਹੈ, ਇਹਨੇ ਜਿਹੜਾ ਇਨਸਾਫ ਦੇਣ ਦਾ ਕੋਈ ਜਿਹੜਾ ਯਤਨ ਕੀਤਾ।
ਅਸੀਂ ਇਹੋ ਹੀ ਅਪੀਲ ਕਰਦੇ ਹਾਂ ਕਿ ਘੱਟੋ ਘੱਟ ਘੱਟੋ ਘੱਟ ਦੋਸ਼ੀ ਬੇਨਕਾਬ ਕਰਕੇ ਜਨਤਕ ਕੀਤੇ ਜਾਣ, ਉਹਨਾਂ ਨੂੰ ਸਲਾਖਾਂ ਦੇ ਪਿੱਛੇ ਟੱਕਿਆ ਜਾਵੇ। ਕਿੱਡੀ ਹੈਰਾਨੀ ਵਾਲੀ ਗੱਲ ਹੈ ਕਿ ਫਰੀਦਕੋਟ ਦੇ ਵਿੱਚ ਜਿਹੜਾ ਹੈ ਉਹ ਕੇਸ ਚੱਲਦਾ ਸੀ ਤੇ ਉਹ ਅਪੀਲ ਪਾਉਂਦੇ ਆ ਕਿ ਕੇਸ ਬਾਹਰ ਟਰਾਂਸਫਰ ਕੀਤੇ ਜਾਣ ਕਿਉਂਕਿ ਇੱਥੇ ਹਾਲਾਤ ਠੀਕ ਨਹੀਂ, ਤੇ ਪਰ ਸਰਕਾਰ ਹੀ ਜਿਹੜੀ ਹੈ ਉਹ ਪੈਰਵਾਈ ਕਰਕੇ ਇਹ ਸਾਬਤ ਕਰਦੀ ਹੈ ਕਿ ਇਸ ਪੰਜਾਬ ਦੇ ਹਾਲਾਤ ਜਿਹੜੇ ਆ ਉਹ ਵਾਕਈ ਠੀਕ ਨਹੀਂ ਹੈ ਤੇ ਕੇਸ ਟਰਾਂਸਫਰ ਕਰ ਦੇਣੇ ਚਾਹੀਦੇ ਆ। ਇਸ ਤੋਂ ਵੱਧ ਕਿ ਸ਼ਰਮ ਵਾਲੀ ਗੱਲ ਜਿਹੜੀ ਹੈ ਉਹ ਸਰਕਾਰ ਵਾਸਤੇ ਕੀ ਹੋ ਸਕਦੀ ਹੈ? ਜੇ ਸਰਕਾਰ ਹੀ ਇਹ ਮੰਨਦੀ ਹੈ ਇਹਨਾਂ ਕੇਸਾਂ ਦੇ ਵਿੱਚ ਕਿ ਪੰਜਾਬ ਦੇ ਹਾਲਾਤ ਠੀਕ ਨਹੀਂ ਹੈ, ਤੇ ਫਿਰ ਵਿਰੋਧੀਆਂ ਦਾ ਤਾਂ ਕਹਿਣਾ ਕਿ ਪੰਜਾਬ ਦੇ ਹਾਲਾਤ ਜਿਹੜੇ ਉਹ ਠੀਕ ਨਹੀਂ ਹੈ। ਔਰ ਵਾਕਈ ਅੱਜ ਪੰਜਾਬ ਦੇ ਹਾਲਾਤ ਜਿਹੜੇ ਨੇ ਉਹ ਸਿੱਖਾਂ ਲਈ ਤਾਂ ਇਨਸਾਫ ਜਿਹੜੇ ਮੰਗ ਰਹੇ ਆ ਉਹਨਾਂ ਵਾਸਤੇ ਤਾਂ ਬਿਲਕੁਲ ਵੀ ਠੀਕ ਨਹੀਂ, ਆਮ ਲੋਕਾਂ ਵਾਸਤੇ ਵੀ ਦੇਖੋ ਤੁਸੀਂ ਕਿ ਕੀ ਕੁਝ ਪੰਜਾਬ ਦੇ ਵਿੱਚ ਹੋ ਰਿਹਾ ਜੀ।
ਜਥੇਦਾਰ ਸਾਹਿਬ, ਅ, ਦੋ ਹਜ਼ਾਰ ਪੰਦਰਾਂ ਤੋਂ ਬਾਅਦ ਆਪ ਜੀ ਨੂੰ ਜਥੇਦਾਰ ਸਾਹਿਬ ਦੀ ਅ, ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਸੇਵਾ ਮਿਲੀ ਸੀ, ਪਰ ਉਦੋਂ ਤੋਂ ਲੈ ਕੇ ਹੁਣ ਤੱਕ ਆਪ ਜੀ ਪਹਿਲੀ ਵਾਰ ਬੱਤੀਆਂ ਵਾਲੇ ਚੌਂਕ ਜਿਹੜੇ ਸਮਾਗਮ ਹੋ ਰਿਹਾ ਉੱਥੇ ਪਹੁੰਚ ਰਹੇ ਹੋ, ਜਾਂ ਤੁਹਾਡੇ ਵੱਲੋਂ ਬੇਅਦਬੀ ਮਾਮਲੇ ਲੱਗੇ ਕੀ ਕੀਤਾ ਗਿਆ?
ਕਿਉਂਕਿ ਦੋ ਦਸੰਬਰ ਨੂੰ ਅਸੀਂ ਇਸ ਸਥਾਨ ਦੇ ਉੱਤੇ ਆਉਣ ਜੋਗੇ ਹੋ ਗਏ ਸੀ, ਤਾਂ ਕਰਕੇ ਅੱਜ ਆਏ।